ਜੰਡਿਆਲਾ ਗੁਰੂ ਵਿਖੇ ਉੱਨੀਵੀਂ ਓਪਨ ਪੰਜਾਬ ਬਾਡੀ ਬਿਲਡਰ ਮੁਕਾਬਲੇ ਕਰਵਾਏ ਗਏ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉੱਨੀ ਸਾਲ ਤੋਂ ਸਰਬਸਵਤੀ ਹੈਲਥ ਕਲੱਬ ਦੇ ਸੰਚਾਲਕ ਵਰਿੰਦਰ ਸੂਰੀ ਵੱਲੋਂ ਇਹ ਬੋਡੀ ਬਿਲਡਿੰਗ ਮੁਕਾਬਲੇ ਕਰਵਾਏ ਗਏ। ਇਸ ਮੌਕੇ ਮੁੱਖ ਮਹਿਮਾਨਾਂ ਵੱਲੋਂ ਜੇਤੂ ਖਿਡਾਰੀਆਂ ਨੂੰ ਨਕਦ ਇਨਾਮ ਤੋਂ ਇਲਾਵਾ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੁਕਾਬਲੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਲੜਕੇ ਅਤੇ ਲੜਕੀਆਂ ਨੇ ਭਾਗ ਲਿਆ। ਜੰਡਿਆਲਾ ਗੁਰੂ ਤੋਂ ਪੱਤਰਕਾਰ ਹਰਿੰਦਰਪਾਲ ਸਿੰਘ ਦੀ ਰਿਪੋਰਟ।
ਨਾਮ ਜੀ ਤੁਹਾਡਾ?
ਮੇਰਾ ਨਾਮ ਵਰਿੰਦਰ ਸੂਰੀ ਹੈ ਜੀ।
ਵਰਿੰਦਰ ਸੂਰੀ ਜੀ, ਅੱਜ ਕਿਹੜਾ ਟੂਰਨਾਮੈਂਟ ਤੁਸੀਂ ਕਰਵਾ ਰਹੇ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਇਹ ਆਪਾਂ ਉੱਨੀ ਸਾਲ ਤੋਂ ਕੰਟੀਨਿਊ ਆਪਾਂ ਬਾਡੀ ਬਿਲਡਿੰਗ ਤੇ ਬੈਂਚ ਪ੍ਰੈਸ ਦਾ ਚੈਂਪੀਅਨਸ਼ਿਪ ਕਰਵਾ ਰਹੇ ਹਾਂ ਜੀ, ਹਰ ਸਾਲ ਕਰਵਾਈ ਦੀ ਹੈ ਜੀ।
ਤੇ ਖਿਡਾਰੀ ਕਿੱਥੋਂ ਕਿੱਥੋਂ ਆਏ ਜੀ?
ਇਹ ਓਵਰਆਲ ਪੂਰੇ ਪੰਜਾਬ ਭਰ ਚੋਂ ਇਹ ਖਿਡਾਰੀਆਂ ਨੇ, ਲੜਕੇ ਵੀ ਲੜਕੀਆਂ ਨੇ ਵੀ ਪਾਰਟਿਸਿਪੇਟ ਕੀਤਾ ਜੀ।
ਤੇ ਕੀ ਇਨਾਮ ਰੱਖਿਆ ਜੀ ਇਹਨਾਂ ਦਾ?
ਇਹ ਹਰ ਕੈਟਾਗਰੀ ਦੇ ਵਿੱਚ, ਹਰ weight category ਚ ਪੰਜ ਹਜ਼ਾਰ, ਤਿੰਨ ਹਜ਼ਾਰ, ਦੋ ਹਜ਼ਾਰ ਤੇ ਅ, ਵਧੀਆ ਕੈਸ਼ ਪ੍ਰਾਈਜ਼ ਆ, ਨਾ ਟਰੋਫੀਆਂ ਨਾ ਸਰਟੀਫਿਕੇਟ ਦੇਵਾਂਗੇ।
ਇੱਥੇ ਕਾਫੀ ਖਰਚਾ ਆ ਜਾਂਦਾ, ਫਿਰ ਕਿੱਥੋਂ ਖਰਚਾ ਕਿੱਥੋਂ ਕਰਦੇ ਜੀ?
ਦੇਖੋ ਜੀ, ਇਹ ਤੇ ਮੇਰੇ ਵੱਡੇ ਛੋਟੇ ਭਰਾ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ, ਕੋਈ ਐਨ ਆਰ I ਭਰਾ ਮੇਰੇ ਬਹੁਤ ਹੀ ਸਤਿਕਾਰਯੋਗ ਆ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਇਹ ਚੈਂਪੀਅਨਸ਼ਿਪ ਕਰਵਾਈ ਜਾਂਦੀ ਹੈ ਜੀ।
ਤੇ ਕਿੰਨੇ ਚਿਰ ਤੋਂ ਚੈਂਪੀਅਨਸ਼ਿਪ ਕਰਵਾ ਰਹੇ?
ਇਹ ਮੈਨੂੰ ਕੰਟੀਨਿਊ ਉੱਨੀ ਸਾਲ ਹੋ ਗਏ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਇਹ?
ਕੋਈ ਨਹੀਂ ਜੀ, ਕੋਈ ਸਰਕਾਰ ਵੱਲੋਂ, ਮੈਂ ਤੇ ਮੀਡੀਆ ਰਾਹੀਂ ਅੱਗੇ ਵੀ ਤੁਹਾਡੇ ਏਰੀਏ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਸਰਕਾਰਾਂ ਨੇ ਅੱਜ ਤੱਕ ਕਦੀ ਸਾਡੀ ਬਾਂਹ ਨਹੀਂ ਫੜੀ ਤੇ ਕੋਈ ਖਿਡਾਰੀਆਂ ਨੇ ਖਿਡਾਰੀ ਦੀ ਬਾਂਹ ਨਹੀਂ ਫੜੀ ਸਰ।
ਆਪਣੇ ਆਪਣੇ ਸ਼ਹਿਰ ਦੇ ਕੈਬਨਿਟ ਮੰਤਰੀ ਸਾਹਿਬ ਹੈ, ਉਹ ਵੀ ਪਿੱਛੇ ਆਏ ਸੀ ਇੱਕ ਵਾਰੀ।
ਦੇਖੋ ਜੀ, ਅਹ ਮੰਤਰੀ ਸਾਹਿਬ ਕਹਿੰਦੇ ਆ ਕਿ ਇਸ ਵਾਰ ਆਪਾਂ ਤੁਹਾਡੀ ਜ਼ਰੂਰ ਮਦਦ ਕਰਾਂਗੇ ਤੇ ਸਾਨੂੰ ਆਸ ਆ ਪੂਰੀ ਆਪਣੇ ਕੈਬਨਿਟ ਮੰਤਰੀ ਸਾਹਿਬ ਤੇ ਸਰਦਾਰ ਹਰਭਜਨ ਸਿੰਘ ਈਟੂ ਤੇ ਕਿ ਉਹ ਸਾਡੀ ਮਦਦ ਕਰਨਗੇ।
ਤੁਸੀਂ ਨੌਜਵਾਨਾਂ ਨੂੰ ਫ੍ਰੀ ਮਤਲਬ ਕੰਪਨੀ ਵੱਲੋਂ ਵੀ ਕਰਾ ਰਹੇ ਜੇ, ਸੇਵਾ ਵੀ ਕਰਦੇ ਜੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰਾ ਇੱਕ ਸ਼ੌਂਕ ਆ ਜੀ। ਮੈਂ ਮੇਰੇ ਮੈਂ ਤੇ ਅੱਗੇ ਵੀ ਮੀਡੀਆ ਮੀਡੀਆ ਦੇ ਰਾਹੀਂ ਕਹਿ ਚੁੱਕਾ, ਜਿਹੜਾ ਬੱਚਾ ਫੀਸ ਫੀਸ ਨਹੀਂ ਦੇ ਸਕਦਾ ਤੇ ਉਹਦੀ ਫੀਸ ਮੈਂ ਬਿਲਕੁਲ ਮਾਫ ਆ, ਕੋਚਿੰਗ ਮਾਫ ਆ, ਕੋਈ ਨਹੀਂ। ਗਰੀਬ ਲੋੜਵੰਦ ਆ ਵਿਚਾਰਾ, ਗਰੀਬ ਆ, ਨਹੀਂ ਕਰ ਸਕਦਾ ਅਫੋਰਡ, ਉਹਨੂੰ ਬਿਲਕੁਲ ਆਪਾਂ ਫੀਸਾਂ ਨਹੀਂ ਲੈ ਸਕਦੇ।
ਜਿਹੜੇ ਤੁਹਾਡੇ ਕੋਲ ਆ ਹੁਣ ਤੱਕ ਬੱਚੇ ਆ, ਕੋਈ ਇੰਟਰਨੈਸ਼ਨਲ, ਨੈਸ਼ਨਲ ਖੇਡ?
ਹਾਂਜੀ, ਮੇਰੇ ਦੋ ਪਲੇਅਰ ਏਸ਼ੀਆ ਚੈਂਪੀਅਨ ਆ, ਅਹ ਚਾਰ ਨੈਸ਼ਨਲ ਪਲੇਅਰ ਆ, ਹੋਰ ਵੀ ਬ੍ਰੌਨ ਆ, ਸਿਲਵਰ ਮੈਡਲ ਆ। ਹਾਂਜੀ ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਇਹੀ ਮੈਂ ਮੈਸੇਜ ਦੇਣਾ ਚਾਹੁ- ਅਹ ਚਾਹੁੰਦਾ ਵੀ ਖੇਡ ਨਾਲ ਪਿਆਰ ਕਰੋ, ਚੰਗਾ ਖਾਓ ਤੇ ਆ ਜਿਹੜੇ ਨਸ਼ਿਆਂ ਦੀਆਂ ਦਲਦਲਾਂ 'ਚ ਫਸੇ ਆ, ਉਹ ਬਹੁਤ ਤਕੜਾ ਕੋਹੜ ਆ, ਇਹਨੂੰ ਛੱਡੋ ਤੇ ਆਪਣੀ ਛੱਡ ਕੇ ਸਿਹਤ ਬਣਾਓ ਤੇ ਚੰਗਾ ਖਾਓ। ਮੈਂ
ਅੱਜ ਖੇਡਾਂ ਇਹ ਜਿਹੜੇ ਤੁਸੀਂ ਸਮਾਪਤ ਕਰਾ ਰਹੇ ਜੇ, ਇਹਦੇ ਵਿੱਚ ਅ, ਲੜਕੀਆਂ ਵੀ ਆਈਆਂ?
ਹਾਂਜੀ, ਬਿਲਕੁਲ ਜੀ, ਲੜਕੀਆਂ ਵੀ ਆਈਆਂ, ਲੜਕੀਆਂ ਨੇ ਪਾਰਟਿਸਪੇਟ ਕੀਤਾ ਜੀ।
ਕਿਹੜੇ ਕਿਹੜੇ ਪ੍ਰਾ- ਅ, ਕਰਾ ਰਹੇ ਜੀ ਤੁਸੀਂ?
ਇਹ ਬੈਂਚ ਪ੍ਰੈਸ ਦਾ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਹੈ ਜੀ।
ਮੇਰਾ ਨਾਮ ਰਵਿੰਦਰ ਸਿੰਘ।
ਤੁਸੀਂ ਪੈਰਾ ਓਲੰਪਿਕ ਵੀ ਖੇਡ ਕੇ ਆਏ ਜੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਸ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਪ੍ਰੋ ਸ਼ੋਅ ਖੇਡਿਆ ਹੈਗਾ ਬੰਬੇ, ਜਿਹਦੇ ਵਿੱਚ ਮੈਂ ਇੰਟਰਨੈਸ਼ਨਲ ਕੰਪੀਟੀਸ਼ਨ ਜਿੱਤਿਆ ਅਤੇ ਉੱਥੋਂ ਮੈਂ ਮਿਸਟਰ ਓਲੰਪੀਆ ਵਾਸਤੇ ਕੁਆਲੀਫਾਈ ਹੋਇਆ ਵਾਂ, ਜਿਹਦੇ ਵਾਸਤੇ ਹੁਣ ਮੈਂ ਮਿਸਟਰ ਓਲੰਪੀਆ ਜਿਹੜਾ ਵਾ ਖੇਡਣ ਜਾਣਾ ਹੈਗਾ ਵਾ ਮੈਂ ਯੂ ਐਸ ਏ ਦੇ ਵਿੱਚ, ਅਤੇ ਮੇਰਾ ਅਕਤੂਬਰ ਦੇ ਵਿੱਚ ਕੰਪੀਟੀਸ਼ਨ ਹੈਗਾ ਵਾ mister Olympia U S A ਦੇ ਵਿੱਚ।
ਤੇ ਕਿੱਥੋਂ ਸੇਧ ਮਿਲੀ ਤੁਹਾਨੂੰ ਇਹ ਕੰਮ ਕਰਨ ਵਾਸਤੇ?
ਮੇਰੇ ਐਕਸੀਡੈਂਟ ਹੋਇਆ ਸੀ ਅਤੇ ਮੇਰਾ ਜਿਹੜਾ ਨੀਚੇ ਵਾਲਾ ਹਿੱਸਾ ਉਹ ਪੈਰਾਲਾਈਜ਼ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਬੈੱਡ 'ਤੇ ਚਲਾ ਗਿਆ ਸੀ। ਬੈੱਡ 'ਤੇ ਜਾਣ ਤੋਂ ਬਾਅਦ ਮੈਂ ਇੱਕ ਮੋਬਾਇਲ 'ਤੇ ਵੀਡੀਓ ਵੇਖੀ ਆ, ਲੁਧਿਆਣੇ ਦੇ ਹੈਗੇ ਆ wheel chair body builder sir Anand Anand Arnold. ਉਹਨਾਂ ਦੀ ਵੀਡੀਓ ਵੇਖ ਕੇ ਮੈਨੂੰ ਥੋੜ੍ਹਾ ਮੋਟੀਵੇਟ ਮਿਲਿਆ ਅਤੇ ਮੈਂ ਉਸ ਦੇ ਮੋਟੀਵੇਸ਼ਨ ਤੋਂ ਹੀ ਆਪਣੀ ਘਰ ਐਕਸਰਸਾਈਜ਼ ਸਟਾਰਟ ਕੀਤੀ। ਘਰ ਐਕਸਸ ਐਕਸਰਸਾਈਜ਼ ਸਟਾਰਟ ਕਰਨ ਤੋਂ ਬਾਅਦ 'ਚ ਮੈਂ ਹੌਲੀ ਹੌਲੀ ਜਿੰਮ ਚਲਾ ਗਿਆ। ਜਿੰਮ ਜਾਣ ਤੋਂ ਬਾਅਦ ਫਿਰ ਮੇਰੀ ਬੋਡੀ ਥੋੜ੍ਹਾ ਥੋੜ੍ਹਾ ਇੰਪਰੂਵਮੈਂਟ ਹੋਈ ਬੋਡੀ ਦੇ ਵਿੱਚ, ਅਤੇ ਮੈਂ ਆਪਣਾ ਜਿਹੜੇ ਲੋਕਲ ਕੰਪੀਟੀਸ਼ਨ ਜਿਹੜੇ ਖੇਡਣੇ ਚਾਲੂ ਕਰਤੇ।
ਹੁਣ ਤੱਕ ਕਿੰਨੀਆਂ ਕੁ ਚੈਂਪੀਅਨਸ਼ਿਪ ਆਪਾਂ ਖੇਡ ਚੁੱਕੇ ਹਾਂ?
ਮੈਂ already Mister Punjab, Mister India, Mister North India ਅਤੇ ਹੁਣ ਮੈਂ ਇੰਟਰਨੈਸ਼ਨਲ ਕੰਪੀਟੀਸ਼ਨ ਜਿਹੜਾ ਜਿੱਤਿਆ ਹੈਗਾ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਦੇ ਦਲਦਲ 'ਚ ਫਸ ਰਹੀ ਹੈ, ਤੁਸੀਂ ਕੀ ਇਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਮੈਂ ਇੱਕ ਪੈਰਾਲਾਈਜ਼ ਹੋਣ ਦੇ ਬਾਵਜੂਦ ਵੀ ਪੈਰਾਲਾਈਜ਼ ਹੋਣ ਦੇ ਬਾਵਜੂਦ ਵੀ ਆਪਣੀ ਆਪ ਨੂੰ ਸੰਭਾਲਿਆ ਹੈਗਾ ਵਾ, ਅਤੇ ਜੇ ਆਪਾਂ ਜਿਹੜੇ ਨੋਰਮਲ ਇਨਸਾਨ ਹੈਗੇ ਆ, ਉਹ ਨਸ਼ਿਆਂ ਦੇ ਵਿੱਚ ਉੱਜੜਦੇ ਜਾਂਦੇ ਆ, ਉਹਨਾਂ ਨੂੰ ਕੁਝ ਸਮਝਣਾ ਚਾਹੀਦਾ ਵਾ, ਮੇਰੇ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ। ਮੈਂ ਇੱਕ ਉਹਨਾਂ ਦੇ ਵਾਸਤੇ ਐਗਜੈਂਪਲ ਦਿਆਂ ਪੈਦਾ ਕਰਨ ਵੀ ਦੇਖੋ, ਮੈਂ ਇੱਕ ਪੈਰਾਲਾਈਜ਼ ਹਾਂ, ਕਿੱਦਾਂ ਆਪਣੇ ਆਪ ਨੂੰ ਮੈਨੇਜ ਕਰਦਾ ਹੈਗਾ। ਅਤੇ ਜਿਹੜਾ ਨੋਰਮਲ ਇਨਸਾਨ ਆ, ਬੇਵਜ੍ਹਾ ਨਸ਼ਿਆਂ ਦੇ ਵਿੱਚ ਉੱਜੜਨ ਦਿਆ, ਉਹਨੂੰ ਆਪਣੇ ਆਪ ਨੂੰ ਸਮਝਣਾ ਚਾਹੀਦਾ ਅਤੇ ਸਿੱਧੇ ਰਸਤੇ ਚਲਾਉਣਾ।
ਤੁਹਾਨੂੰ ਕੋਈ ਸਰਕਾਰਾਂ ਕੋਲੋਂ ਮਦਦ ਵੀ ਅੱਜ ਤੱਕ ਮਿਲੀ ਹੈ ਕੁਛ ਕਿਸੇ ਤਰ੍ਹਾਂ ਦੀ, ਜਾਂ ਤੁਹਾਨੂੰ ਸਰਕਾਰ ਨੇ ਕੋਈ ਮੋਟੀਵੇਸ਼ਨ ਕੀਤਾ ਹੋਵੇ ਕਿਸੇ ਤਰ੍ਹਾਂ ਦਾ?
ਨਹੀਂ, ਸਰਕਾਰ ਵੱਲੋਂ ਅਜੇ ਤੱਕ ਮੈਨੂੰ ਕੋਈ ਸਹੂਲਤ ਨਹੀਂ ਮਿਲੀ ਹੈਗੀ, ਨਾ ਪ੍ਰਸ਼ਾਸਨ ਵੱਲੋਂ ਕੋਈ ਮੇਰੇ ਘਰੇ ਨਹੀਂ।
ਮੈਂ ਚਾਹੁੰਦਾ ਜਿੱਦਾਂ ਮੇਰੇ ਮੰਨ ਲਓ ਵੀ ਮੇਰਾ ਹੁਣ ਵਰਲਡ ਲੈਵਲ ਦਾ ਕੰਪੀਟੀਸ਼ਨ ਹੈਗਾ, ਉਹਦੇ ਵਾਸਤੇ ਬਜਟ ਵੀ ਵੱਡਾ ਚਾਹੀਦਾ ਵਾ, ਅਤੇ ਇਸ ਕਰਕੇ ਮੇਰੀ ਕੋਈ ਘਰ ਦੀ ਵੀ ਫਾਈਨੈਂਸ਼ੀਅਲੀ ਕੰਡੀਸ਼ਨ ਜਿਹੜੀ ਕੋਈ ਜ਼ਿਆਦਾ ਖਾਸ ਨਹੀਂ ਹੈਗੀ, ਅਤੇ ਮੈਂ ਆਪਣੇ ਚਲੋ ਇੱਦਾਂ ਹੀ ਕਰਦਾ ਗੁਜ਼ਾਰਾ।
ਆਪਣੀ ਇਸ ਖੇਡ ਵਿੱਚ ਆਉਣ ਵਾਸਤੇ ਕਿਹਨੂੰ ਜ਼ਿੰਮੇਵਾਰ ਸਮਝਦੇ, ਕਿਹਨੂੰ ਦੇ ਧਿਆਨ?
ਹਾਂਜੀ।
ਐਸੇ ਐਸ ਗੇਮ ਵਿੱਚ ਆਉਣ ਵਾਸਤੇ ਤੁਸੀਂ ਕਿਹਨੂੰ ਕਹਿੰਦੇ, ਕਿਹਨੇ ਤੁਹਾਨੂੰ ਉਤਸ਼ਾਹਿਤ ਕੀਤਾ, ਕਿਹਨੂੰ ਦੇਣੇ?
ਮੇਰੇ ਕੋਚ ਹੈਗੇ ਆ ਭੁਪਿੰਦਰ ਭਾਜੀ ਚੈਂਪੀਅਨ ਜਿਮ ਤੋਂ। ਉਹਨਾਂ ਨੇ ਮੈਨੂੰ ਇਸ ਮੇਰੀ ਐਕਸਰਸਾਈਜ਼ ਜਿਹੜੇ ਕਰਾਉਂਦੇ ਆ, ਅਤੇ ਉਹਨਾਂ ਨੇ ਮੈਨੂੰ ਮਤਲਬ ਕਿ ਐਕਸਰਸਾਈਜ਼ ਲਵਾਉਣੀ ਸ਼ੁਰੂ ਕੀਤੀ। ਅਤੇ ਘਰ ਦੇ ਵਿੱਚ ਮੇਰੀ ਜਿਹੜੀ ਸਪੋਰਟ ਆ ਮੇਰੀ ਮੰਮਾ ਦੀ, ਜਿਹੜੀ ਮੇਰੇ ਤਿਆਰੀ ਕਰਦੀ ਹੈਗੀ ਆ, ਅਤੇ ਮੈਨੂੰ ਆਉਣ ਲੈ ਕੇ ਜਾਣ ਲਈ, ਆਉਣ ਲਈ ਨਾਲ ਮੇਰਾ ਭਾਣਜਾ ਹੈਗਾ। ਮੇਰੇ ਘਰਦਿਆਂ ਦੀ ਅਤੇ ਮੇਰੇ ਕੋਚ ਦੀ ਬਹੁਤ ਜ਼ਿਆਦਾ ਸਪੋਰਟ ਮੇਰੇ ਨਾਲ।